ਸਟੂਡੈਂਟਸ ਦੀ ਸਟ੍ਰਾਈਕ ਬਾਰੇ ਗੱਲ ਕੀਤੀ ਤੇ ਬੇਤਹਾਸ਼ਾ ਮੈਨੂੰ ਫੋਨ ਕਾਲਸ ਹਰ ਐਂਗਲ ਤੋਂ ਆਏ ਤੇ ਗੱਲਬਾਤ ਨੂੰ ਬੜੀ ਬਰੀਕੀ ਦੇ ਨਾਲ ਸੁਣਿਆ ਗਿਆ। ਉਹ ਸੱਚਾਈ ਸੀ। ਉਸ ਦਿਨ ਕੁਝ ਕਾਲਾਂ ਮੈਨੂੰ ਆਫ the air ਵੀ ਆਈਆਂ। ਮੈਂ ਐਪਰੀਸ਼ੀਏਟ ਕਰਦਾ ਤੁਹਾਡੀ ਗੱਲਬਾਤ ਨੂੰ, ਪਰ ਇਹ ਗੱਲ ਠੀਕ ਹੈ, ਅਸੀਂ ਮੰਨਾਂਗੇ ਕਿ 1-2% ਇਹੋ ਜਿਹੇ ਵੀ ਜੈਨੂਅਨ ਕੇਸ ਹਨ ਜਿਨ੍ਹਾਂ ਨੇ ਪੂਰੀ ਮਿਹਨਤ ਲਗਨ ਦੇ ਨਾਲ ਸਟੱਡੀਆਂ ਵੀ ਕੀਤੀਆਂ ਨੇ, ਚੰਗੀਆਂ ਜੌਬਸ ਵੀ ਕੀਤੀਆਂ ਨੇ। ਉਹਨਾਂ ਨੂੰ ਇਸੇ ਕਰਕੇ ਸਾਡੇ ਬਜ਼ੁਰਗਾਂ ਦਾ ਕਹਾਵਤ ਆ ਨਾ ਕਿ ਆਟੇ ਨੂੰ ਪਲੇਥਣ ਵਾਲੀ ਗੱਲ, ਤੇ ਉਹ ਐਪਰੀਸ਼ੀਏਟ ਕੀਤਾ ਜੀ ਤੁਹਾਡੀ ਗੱਲਬਾਤ ਨੂੰ। ਮੈਂ ਔਨ ਏਅਰ ਕਹਿਣਾ ਚਾਹੁੰਦਾ ਕਿ ਅੱਛੀ ਲੱਗੀ ਇਨਫੋਰਮੇਸ਼ਨ।
ਨਹੀਂ, thank you Chawla ਜੀ। ਦੇਖੋ, ਮੈਂ ਸਮਝਾਂਗਾ ਵੀ ਇਹ ਨਾਰਥ ਅਮਰੀਕਾ ਹੈ, US ਹੈ, ਯੂਰਪ ਹੈ, ਇਹ ਸਾਡਾ ਕੈਨੇਡਾ ਦੇਸ਼ ਹੈ। ਇਸ ਕਰਕੇ ਆ ਰਹੇ ਆ ਵੀ ਉਹਨਾਂ ਨੂੰ ਇਹ ਮੁਲਕ ਲੱਗਦਾ ਵੀ ਸਾਡਾ ਇੱਥੇ ਭਵਿੱਖ ਸੰਵਰ ਜਾਏਗਾ, ਸਾਡਾ ਆਪਣਾ ਜੀਵਨ, ਸਾਡਾ ਅਗਾਂਹ ਅਗਲੀਆਂ ਜਨਰੇਸ਼ਨਸ ਉਹ ਬਚ ਜਾਣਗੀਆਂ। ਜਿਸ ਤਰ੍ਹਾਂ ਦੀਆਂ ਤਪਸ਼ਾਂ ਜਿਹਨਾਂ ਮੁਲਕਾਂ 'ਚੋਂ ਆਪਾਂ ਭੱਜਦੇ ਹਾਂ ਵੀ ਉੱਥੇ ਆਪਾਂ ਝੱਲਣ ਨੂੰ ਤਿਆਰ ਨਹੀਂ ਜਾਂ ਝੱਲੀਆਂ ਜਾ ਹੀ ਨਹੀਂ ਸਕਦੀਆਂ। ਪਰ ਦੂਸਰੇ ਪਾਸੇ ਜੇ ਫਿਰ ਹੁਣ ਆਪਾਂ ਇੱਥੇ ਆ ਕੇ ਇਹਨਾਂ ਮੁਲਕਾਂ ਨੂੰ ਬਾਅਦ ਦੇ ਵਿੱਚ ਡਰਾਈਏ ਵੀ ਜੇ ਸਾਡੀ ਫੀਸ ਨਾ ਹੁੰਦੀ ਤੇ ਪਤਾ ਨਹੀਂ ਇਹ ਮੁਲਕ ਬਚਣਾ ਹੀ ਨਹੀਂ ਸੀਗਾ, ਇਹ ਗੱਲ ਮੈਂ ਸਮਝਾਂਗਾ ਜੀ ਵੀ ਇਹ ਕੈਨੇਡਾ ਦੀ ਹੱਦ ਤੱਕ ਤੇ ਮੈਂ ਸਮਝਾਂਗਾ ਵੀ ਬਹੁਤਾ ਸਤਿਕਾਰ ਨਹੀਂ ਆਪਾਂ ਇਸ ਦੇਸ਼ ਨੂੰ ਦਿੰਦੇ ਗਏ।
ਬਿਲਕੁਲ ਬਿਲਕੁਲ, ਮੈਂ ਤਾਂ 100% ਇਹ ਤੇ ਸਹਿਮਤ ਹਾਂ ਕਿ ਜੀ ਭਾਵੇਂ ਹੁਣ ਸਟੂਡੈਂਟਸ ਦੇ ਪੇਰੈਂਟਸ ਸਾਡੇ ਵੀ ਯਾਰ ਦੋਸਤ ਮਿੱਤਰ ਨੇ, ਕਿਉਂਕਿ ਹੁਣ ਇਹ ਸ਼ੋਅ ਕਿਸੇ ਓਨਟੇਰੀਓ ਦੇ ਇੱਕ ਛੋਟੇ ਜਿਹੇ ਏਰੀਆ ਦੇ ਵਿੱਚ ਨਹੀਂ ਕਿ ਇੱਕ ਬਾਊਂਡਰੀ ਦੇ ਵਿੱਚ ਅਸੀਂ ਬੋਲ ਰਹੇ ਹਾਂ। ਇਹਦੀਆਂ ਬਾਊਂਡਰੀਆਂ ਹੁਣ ਜਿਹੜੀਆਂ ਨੇ ਅਨਲਿਮਟਿਡ ਹੋ ਗਈਆਂ ਨੇ। ਇਸ ਵਕਤ ਸਾਨੂੰ ਇੰਡੀਆ ਦੇ ਵਿੱਚ ਵੀ ਸੁਣਿਆ ਜਾਂਦਾ, ਦੇਖਿਆ ਜਾਂਦਾ, ਦੇਸ਼ ਦੇ ਵੱਖ-ਵੱਖ ਹੋਰ ਹਿੱਸਿਆਂ ਦੇ ਵਿੱਚ ਦੇਖਿਆ ਸੁਣਿਆ ਜਾਂਦਾ, ਨਾਰਥ ਅਮਰੀਕਾ ਦੇ ਵਿੱਚ ਦੇਖਿਆ ਸੁਣਿਆ ਜਾਂਦਾ, ਵਾਇਰਲ ਹੋ ਜਾਂਦੀਆਂ ਨੇ। ਭਾਈ ਜਦੋਂ ਸਟੂਡੈਂਟ ਇੱਥੇ ਨਹੀਂ ਸੀ ਹੁੰਦੇ ਉਦੋਂ ਕੈਨੇਡਾ ਅਸੀਂ ਹਰ ਹੀਲਾ ਵਰਤ ਕੇ ਸਿੱਧੇ ਜਾਂ ਅਸਿੱਧੇ ਤਰੀਕੇ ਦੇ ਨਾਲ ਸਾਲਾਂ ਬੱਧੀ ਵੇਟ ਕਰਨ ਤੋਂ ਬਾਅਦ ਵੀ ਕੈਨੇਡਾ ਆਉਂਦੇ ਸੀ। ਉਦੋਂ ਵੀ ਤਾਂ ਲੋਕ ਰੋਟੀ ਖਾਂਦੇ ਸੀ, ਉਦੋਂ ਇਕਨੋਮੀ ਇਹਦੀ ਚੱਲਦੀ ਨਹੀਂ ਸੀ,
ਗਾਂਹ ਵੀ ਚੱਲਦੀ ਰਹੂਗੀ,
ਗਾਂਹ ਵੀ ਚੱਲਦੀ ਰਹਿਣੀ ਆ, ਪਰ ਗੱਲ ਤੇ ਇਹ ਆ ਨਾ ਕਿ ਅਸੀਂ ਆਪਣੇ ਅੰਦਰ ਜਿਹੜਾ ਝਾਤ ਨਹੀਂ ਮਾਰਨੀ, ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਨਾ ਕਿ ਗੰਦ ਕਿੰਨਾ ਹੈ।
ਹਨਾ। ਸੋ ਇਸ ਕਰਕੇ
ਮੇਰੀ ਕੱਲ੍ਹ ਇੱਕ ਸਟੂਡੈਂਟ ਨਾਲ ਗੱਲ ਹੋ ਰਹੀ ਸੀਗੀ, ਉਹ ਮੇਰੀ ਹਰ ਗੱਲ ਦੇ ਵਿੱਚ ਸਹਿਮਤ ਸੀ, ਉਹ ਠੀਕ ਆ ਕਿ ਜੋ ਕੁਝ ਹੋਇਆ ਇੱਥੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਗਲਤ ਹੋਇਆ। ਅਸੀਂ ਨਹੀਂ ਕਹਿੰਦੇ ਕਿ ਸਾਰੇ ਇੱਕੋ ਜਿਹੇ ਆ, ਹਨਾ
ਨਹੀਂ, ਉਹ ਤਾਂ ਕਦੀ ਗੱਲ ਹੀ ਨਹੀਂ ਹੁੰਦੀ, ਬਣਾ ਪਤਾ ਨਹੀਂ ਕਿੱਥੋਂ ਲਈ ਜਾਂਦੀ ਹੈ।
ਜੀ।
ਸਾਰੇ ਸਾਰੀਆਂ ਦੀ ਤਾਂ ਕੋਈ ਗੱਲ ਹੀ ਨਹੀਂ ਹੈ। ਗੱਲ ਤੇ ਜਿਹੜੇ ਜਿਹੜੀਆਂ ਉਹਨਾਂ ਦੀ ਹੁੰਦੀ ਹੈ।
ਜੀ
ਪਰ ਜੇ ਹੁਣ ਇਹ ਗੱਲਾਂ ਨਾਲ ਅਸੀਂ ਸਹਿਮਤ ਹਾਂ ਵੀ ਕੈਨੇਡਾ ਦਾ ਨੁਕਸਾਨ ਹੋਇਆ ਪਿਛਲੇ ਸਾਲਾਂ 'ਚ, ਤੇ ਫਿਰ ਆਪਾਂ ਚੁੱਪ ਕਿਉਂ ਆ, ਬੋਲਦੇ ਕਿਉਂ ਨਹੀਂ?
ਬਿਲਕੁਲ ਬਿਲਕੁਲ। ਔਰ ਵੇਖੋ LMI ਦੇ ਵਿੱਚ ਜਿਨ੍ਹਾਂ ਨੇ ਹੱਥ ਰੰਗੇ ਉਹਨਾਂ ਨੂੰ ਤੇ ਪ੍ਰੋਗਰਾਮ ਚੰਗੇ ਹੀ ਨਹੀਂ ਲੱਗਦੇ, ਉਹਨਾਂ ਨੂੰ ਤੇ ਜੌਹਲ ਵੀ ਵੱਢ ਖਾਣਾ ਲੱਗਦਾ ਹੋਣਾ
ਨਹੀਂ, ਗੁਰੂ ਮਹਾਰਾਜ, ਚਲੋ ਅਸੀਂ ਗੁਰੂ ਘਰ ਪ੍ਰਵਾਨ ਹੋ ਜਾਏ ਸਾਡਾ ਕੋਈ ਵੀ ਐਕਸ਼ਨ ਹੈ, ਸੋ ਮੈਂ ਸਮਝਾਂਗਾ ਵੀ ਆਪਾਂ ਜਵਾਬ ਦੇ ਵੀ ਗੁਰੂ ਸਾਹਿਬ
ਜੀ। ਤੇ ਜਿੰਨੇ ਵੱਡੇ ਵੱਡੇ ਅਦਾਰੇ, ਕਾਰਪੋਰੇਟ ਅਦਾਰੇ ਜਿਹੜੀਆਂ ਫਰੈਂਚਾਈਜ਼ ਲੈ ਕੇ ਉਹਦੇ 'ਚ ਘਪਲੇ ਕੀਤੇ ਨੇ, ਤੇ ਉਹ ਹੁਣ ਜਿਹੜੇ ਤੇ ਲੈ ਗਏ, ਜਿਨ੍ਹਾਂ ਨੇ ਪੈਸੇ ਦੇ ਤੇ 50-50 ਹਜ਼ਾਰ ਡਾਲਰ ਜਾਂ 40-40 ਹਜ਼ਾਰ ਡਾਲਰ, ਜਾਂ ਜਿਹੜੇ ਕੰਸਲਟੈਂਟ ਸੀ ਉਹਨਾਂ ਨੇ ਦਵਾ ਦਿੱਤੇ, ਉਹਨਾਂ ਨੇ ਸਹੀ ਸਲਾਹ ਮਸ਼ਵਰਾ ਦਿੱਤਾ ਹੀ ਨਹੀਂ। ਹਾਂਜੀ, ਬਿਜ਼ਨਸ ਐਡਮਿਨ ਦਾ ਕੋਰਸ ਕਰਨ ਵਾਸਤੇ ਲੱਖਾਂ ਲੋਕ ਆ ਗਏ। ਇਹਨਾਂ ਨੇ ਸੋਚਿਆ ਕੈਨੇਡਾ ਗਵਰਨਮੈਂਟ ਨੇ ਕਿ ਬੜਾ ਜਾ ਕੇ ਬਿਜ਼ਨਸ ਸੰਭਾਲਣਾ, ਉਹ ਪਤਾ ਨਹੀਂ ਵੀ ਇੱਥੇ ਹੁਣ ਜਿਹੜੀ ਉਸ ਕੈਟਾਗਰੀ ਦੇ ਵਿੱਚ ਵੀ PR ਮਿਲਣੀ ਹੈ ਜਾਂ ਨਹੀਂ ਮਿਲਣੀ, ਇਹ ਡਿਟੇਲ 'ਚ ਦੱਸਿਆ ਨਹੀਂ ਗਿਆ। ਹਾਂਜੀ, ਹਰ 10 ਦੇ ਵਿੱਚੋਂ 8 ਨੂੰ ਪੁੱਛ ਲਓ ਕੀ ਕਰਨਾ ਆ, ਇਹੀ ਕੋਰਸ ਦੱਸਣਗੇ। ਹਾਂਜੀ।
ਚਾਵਲਾ ਜੀ, ਦੇਖੋ, ਆਪਾਂ ਐਡੀ ਦੂਰੋਂ ਚੱਲ ਕੇ ਆਪਾਂ ਸਮੁੰਦਰਾਂ 'ਚ ਵੀ ਡੁੱਬਣ ਨੂੰ ਤਿਆਰ ਹਾਂ, ਆਪਾਂ ਜੰਗਲਾਂ 'ਚ ਵੀ ਤੁਰਨ ਨੂੰ ਤਿਆਰ ਹਾਂ, ਜੋ ਹਰਬਾ ਵਰਤਣ ਨੂੰ ਤਿਆਰ ਹਾਂ, ਨਕਲੀ ਵਿਆਹ ਵੀ ਪ੍ਰਵਾਨ ਹੈ, ਅਗਾਂਹ ਕੰਟਰੈਕਟ ਮੈਰਿਜਾਂ ਵੀ ਆ ਗਈਆਂ। ਇਹ ਇਮੀਗ੍ਰੇਸ਼ਨ ਵੀਜ਼ਾ ਦੇ ਫਰਾਡ ਦਾ ਸਰੂਪ ਚੇਂਜ ਹੁੰਦਾ ਰਿਹਾ, ਪਰ ਕੋਈ ਕਹਿ ਨਹੀਂ ਸਕਦਾ ਵੀ ਫਲਾਨੇ ਸਮੇਂ 'ਚ ਇਹ ਨਹੀਂ ਸੀ ਹੋ ਰਿਹਾ ਪਿਛਲੇ ਦਹਾਕਿਆਂ ਦੇ ਦੌਰਾਨ। ਇਸ ਕਰਕੇ ਇਹ ਸਾਰੇ ਤਰੱਦਦਾਂ ਦਾ, ਇਹ ਜੱਫਰ ਜਾਲਣ ਦਾ ਮਤਲਬ ਇਹ ਹੁੰਦਾ ਵੀ ਅਸੀਂ ਕੁਝ ਚਾਹ ਰਹੇ ਹਾਂ, ਅਸੀਂ ਕਿਸੇ ਚੀਜ਼ ਦੀ ਭਾਲ ਵਿੱਚ ਹਾਂ, ਨਾ ਕਿ ਵੀ ਅਸੀਂ ਇੰਨਾ ਸਭ ਕੁਝ ਕਰ ਰਹੇ ਹਾਂ, ਕੈਨੇਡਾ ਨੂੰ ਕੁਝ ਦੇਣ ਆਉਣਾ ਐਡੀ ਦੂਰੋਂ ਚੱਲ ਕੇ, ਹਨਾ।
ਬਿਲਕੁਲ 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 ਬਿਲਕੁਲ
ਤੇ ਇੱਥੇ ਆ ਕੇ ਫਿਰ ਉਹ ਸੱਚਾਈਆਂ ਭੁੱਲ ਜਾਣੀਆਂ ਤੇ ਇਸ ਤਰ੍ਹਾਂ ਜਾਣੀ ਕਿ ਵੀ ਗੱਲਾਂ ਇਹ ਕੈਨੇਡਾ ਦੀ ਹੱਤਕ ਕਰਨੀ, ਇਹ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਇਹ ਠੀਕ ਆ ਵੀ ਆਪਾਂ ਚਾਹੁੰਦੇ ਹਾਂ ਵੀ ਸਾਨੂੰ ਆਪਰਚੁਨਿਟੀਜ਼ ਮਿਲਣ, ਹਨਾ।
ਜੀ।
ਆਪਰਚੁਨਿਟੀਜ਼ ਕਰਕੇ ਹੀ ਇਹ ਫ੍ਰੀ ਕੰਟਰੀਜ਼ ਆ ਜਿਹੜੀਆਂ ਸੁਸਾਇਟੀਜ਼ ਆ, ਇਹ ਜਾਣੀਆਂ ਜਾਂਦੀਆਂ ਸੀਗੀਆਂ। ਸੋ ਆਪਰਚੁਨਿਟੀ ਅਸੀਂ ਰਿਸਪੈਕਟਫੁਲੀ ਮੰਗ ਸਕਦੇ ਹਾਂ, ਪਰ ਜੇ ਕਹੀ ਵੀ ਹੁਣ ਦਬਾਅ ਵੀ ਸਾਡੇ ਘਰੇ ਆ ਕੇ ਸਾਡੇ ਤੇ ਕੋਈ ਪ੍ਰੈਸ਼ਰ ਪਾਵੇ ਵੀ ਆਹ ਮੇਰਾ ਹੁਣ ਹੱਕ ਬਣ ਗਿਆ ਤੁਹਾਡੇ ਘਰੇ ਖੜੇ ਹੋਣ ਕਰਕੇ ਹੀ, ਇਹ ਨਹੀਂ ਗੱਲ ਚੱਲ ਸਕਦੀ ਹੁੰਦੀ। ਫਿਰ ਘਰ ਵਾਲੇ ਨੇ ਗੇਟ ਆਪਣਾ ਬੰਦ ਕਰਨਾ ਹੁੰਦਾ। ਹਾਂ, ਇਹ ਠੀਕ ਆ ਵੀ ਅਸੀਂ ਨਿਮਰ ਰਹਿ ਕੇ ਪ੍ਰਾਪਤੀ ਵੱਡੀ ਕਰ ਸਕਦੇ ਹਾਂ।
ਡੈਫੀਨਿਟਲੀ।
ਫੈਡਰਲ ਗਵਰਨਮੈਂਟ ਨੇ ਪਹਿਲਾਂ ਲੱਖਾਂ ਦੀ ਤਾਦਾਦ ਦੇ ਵਿੱਚ ਕੇਸ ਜਿਹੜੇ ਇੱਦਾਂ ਕੈਂਸਲ ਕੀਤੇ ਜਾ ਚੁੱਕੇ ਆ, ਜਿਨ੍ਹਾਂ 'ਚ ਉਹਨਾਂ ਨੂੰ ਲੱਗਦਾ ਸੀਗਾ ਵੀ ਅਨਕੁਆਲੀਫਾਈਡ ਲੋਕ ਇਹ ਨਕਲੀ ਕਾਗਜ਼ ਪੱਤਰ ਜਿਹੜੇ ਆ ਜੀ ਵੀ ਸਕਿਲਡ ਵਰਕਰ ਕੈਟਾਗਰੀ ਦੇ ਵਿੱਚ ਲੱਗ ਰਹੇ ਆ ਤੇ ਇਸ ਤਰੀਕੇ ਦੇ ਨਾਲ ਕੈਨੇਡਾ ਨੂੰ ਆ ਕੇ ਇੱਥੇ ਜਖਣਾ ਜੀ ਪੱਟੀ ਜਾ ਰਹੀ ਆ ਅਨਪ੍ਰੋਫੈਸ਼ਨਲ ਲੋਕਾਂ ਦੇ ਵੱਲੋਂ ਵੱਖ-ਵੱਖ ਪ੍ਰੋਫੈਸ਼ਨਸ ਦੇ ਵਿੱਚ ਨਕਲੀ ਜਿਹੜੇ ਡਾਕੂਮੈਂਟਸ ਆ ਉਹ ਸਬਮਿਟ ਕਰਨ ਤੋਂ ਬਾਅਦ।
ਜੀ ਜੀ
ਇਹ ਸਭ ਕੁਝ ਹੁਣ ਪਤਾ ਹੋਣ ਦੇ ਬਾਵਜੂਦ ਜਾਣੀ ਕਿ ਜਦੋਂ ਆਪਾਂ ਦੜਵੱਟ ਚੁੱਪ ਬਣਾਈ ਰੱਖਦੇ ਹਾਂ ਤੇ ਦੇਸ਼ ਦੀ ਜਕਣਾ ਪੁੱਟੀ ਜਾਂਦੀ ਜਿਹੜੀ ਆ ਉਹ ਦੇਖੀ ਜਾਂਦੇ ਰਹਿੰਦੇ ਹਾਂ, ਕੰਨਾਂ 'ਚ ਉਂਗਲਾਂ ਦੇ ਕੇ ਤੇ ਅੱਖਾਂ ਬੰਦ ਕਰਕੇ, ਉਹ ਠੀਕ ਨਹੀਂ ਹੈ। ਹਰ ਕੈਨੇਡੀਅਨ ਆ ਜਿਹੜਾ ਜੀ ਵੀ ਉਹ ਰਿਸਪੌਂਸੀਬਲ ਆ ਜੋ ਆਲ ਦੁਆਲੇ ਦੇ ਵਿੱਚ ਵਾਪਰ ਰਿਹਾ। ਸਿਸਟਮ ਵਰਕ ਤਾਂ ਕਰੂਗਾ ਜੇ ਸਿਸਟਮ ਨੂੰ ਅਸੀਂ ਵਰਕ ਕਰਨ ਦਿਆਂਗੇ। ਹਰ ਚੌਂਕ ਦੇ ਵਿੱਚ ਜੇ ਕਹੀਏ, ਹਰ ਘਰ 'ਚ, ਹਰ ਬਿਜ਼ਨਸ ਤੇ ਆ ਕੇ ਪੁਲਿਸ ਖੜੀ ਹੋ ਜਾਵੇ, ਇਹ ਤਾਂ ਕੈਨੇਡਾ ਨੰਬਰ 1 ਨਹੀਂ ਸੀਗਾ। ਕੈਨੇਡਾ ਨੰਬਰ 1 ਇਹ ਸੀਗਾ ਕਿ ਕੈਨੇਡੀਅਨਸ ਆ ਜਿਹੜੇ ਉਹ ਸਿਸਟਮ ਨਾਲ ਪਾਰਟੀਸਪੇਟ ਕਰਦੇ ਸੀ। ਜੇ ਉਹਨਾਂ ਨੂੰ ਆਲ ਦੁਆਲੇ ਦੇ ਵਿੱਚ ਕੁਛ ਲੱਗਦਾ ਸੀਗਾ ਵੀ ਦੇਸ਼ ਦੀ ਜਖਣਾ ਸਿਉਂਕ ਤੇ ਘੁਣ ਬਣ ਕੇ ਇਹ ਪੱਟੀ ਜਾ ਰਹੀ ਆ, ਤੇ ਉਹਨੂੰ ਰਿਪੋਰਟ ਕੀਤਾ ਜਾਂਦਾ ਸੀਗਾ। ਸਿਸਟਮ ਆ ਕੇ ਐਸਾ ਦਬਦਾ ਸੀ ਉਸ ਵਿਅਕਤੀ ਨੂੰ, ਦੁਬਾਰਾ ਹੌਸਲਾ ਨਹੀਂ ਸੀ ਪੈਂਦਾ।
ਬਿਲਕੁਲ।
ਇੱਦਾਂ ਇਹ ਦੇਸ਼ ਜਿਹੜੇ ਬਚੇ ਹੋਏ ਸੀਗੇ। ਇੱਦਾਂ ਆਪਾਂ ਤੇ ਕਰਨ ਨੂੰ ਤਿਆਰ ਨਹੀਂ ਗਾ, ਆਪਾਂ ਡਰਦੇ ਬਹੁਤ ਆ, ਉੱਦਾਂ ਅਣਖ ਜਾਗਦੀ, ਅਸੀਂ ਜ਼ਮੀਰ ਵਾਲੇ ਲੋਕ ਬਹੁਤ ਆ, ਪਰ ਜਿਹੜਾ ਕਰਨਾ ਜਸਟ ਰਿਪੋਰਟ ਕਰਨਾ, ਭਾਵੇਂ ਅਨੋਨਿਮਸ ਰਹਿ ਕੇ ਹੀ ਕਰ ਦੋ, ਉਹ ਆਪਾਂ ਕਰਨ ਨੂੰ ਇੰਨੀ ਸਾਡੇ 'ਚ ਹਿੰਮਤ ਨਹੀਂ ਹੈ।
ਹਾਂ, ਬਸ ਇਹੀ ਹੈ।
ਉਹ ਤਾਂ ਅਸੀਂ ਜਾਗਦੀ ਜ਼ਮੀਰ ਆ। ਮੈਂ ਨਹੀਂ ਸਮਝਦਾ ਵੀ ਜਾਗਦੀ ਜ਼ਮੀਰ ਫਿਰ ਕਿੱਦਾਂ ਜੇ ਅਸੀਂ ਇੱਕ ਅਨੋਨਿਮਸ ਰਿਪੋਰਟ ਕਰਨ ਨੂੰ ਤਿਆਰ ਨਹੀਂ ਵੀ ਮੇਰੇ ਆਲੇ ਦੁਆਲੇ 'ਚ ਆਹ ਵਾਪਰ ਰਿਹਾ ਜੀ।
ਬਿਲਕੁਲ। ਉਸੇ ਨਾਲ ਸਟੂਡੈਂਟ ਨਾਲ ਮੇਰੀ ਗੱਲ ਹੋ ਰਹੀ ਸੀ ਕਿ ਅਸੀਂ ਰੌਲਾ ਰੱਪਾ ਜ਼ਿਆਦਾ ਪਾਉਂਦੇ ਹਾਂ, ਅਸੀਂ ਲਲਕਾਰੇ ਜ਼ਿਆਦਾ ਮਾਰਦੇ ਹਾਂ, ਪਰ ਜਿਹੜੀ ਰਿਪੋਰਟ ਕਰਨੀ ਹੁੰਦੀ ਹੈ, ਜਿਹੜੀ ਤੁਸੀਂ ਜ਼ਿਕਰ ਕੀਤਾ, ਅਸੀਂ ਉਹ ਤੋਂ ਕੰਨੀ ਕਤਰਾ ਜਾਂਦੇ ਹਾਂ, ਉੱਥੇ ਅਸੀਂ ਹੂਕੇਅਰ ਵਾਲੀ ਗੱਲ ਕਰ ਦਿੰਦੇ ਹਾਂ, ਪਰ ਅਗਲੇ ਕਰਦੇ ਨੇ,
ਔਰ ਰਿਪੋਰਟ ਕਰਨ ਤੋਂ ਬਾਅਦ ਚੁਟਕੀ 'ਚ ਮਸਲੇ ਹੱਲ ਹੁੰਦੇ ਆ, ਫਿਰ ਹਿੰਮਤ ਨਹੀਂ ਬੰਦੇ ਦੀ ਦੁਬਾਰਾ।
ਅਗਲੇ ਕਰਦੇ ਨੇ, ਅਗਲੇ ਕਰਦੇ ਨੇ ਜੀ ਰਿਪੋਰਟਾਂ।
ਜਿਹੜਾ ਕਹਿੰਦਾ ਵੀ ਮੈਂ ਇੱਕ ਆ ਜੀ ਸਕੂਲ ਵਾਲੇ ਨੂੰ ਜਾਣਦਾ, ਮੈਂ ਜੀ ਇੱਕ ਬਿਜ਼ਨਸ ਨੂੰ ਜਾਣਦਾ, ਜੀ ਉਹ ਭਾਈ ਤੂੰ ਜਾਣਦਾ ਤੇ ਖੁੱਲ੍ਹ ਕੇ ਸਾਹਮਣੇ ਆ।
ਬਿਲਕੁਲ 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 ਬਿਲਕੁਲ। ਅੱਛਾ
ਇਹ ਜੋ ਇੱਕ ਇੱਕ ਕਰਦੇ ਹੀ ਜਾਣੀ ਕਿ ਆਪਾਂ ਦਹਾਕੇ ਗੁਜ਼ਾਰ ਦਿੰਦੇ ਆ ਤੇ ਉਹ ਜਾਣੀ ਕਿ ਹਲਵੇ ਮਾਂਡੇ ਉਹਨਾਂ ਦੇ ਚਲਾ ਚਲਾ ਕੇ ਜਖਣਾ ਪੱਟ ਦਿੰਦੇ ਦੇਸ਼ ਦੀ ਉਹ ਫਿਰ ਜੀ।
ਜੀ, ਕੀ ਲੱਗਦਾ ਤੁਹਾਨੂੰ ਇਹ ਤੇ ਸਾਡੇ ਦੇਸ਼ ਦੇ ਜਿਹੜੇ ਭਾਰਤੀ ਲੋਕ ਨੇ ਉਹਨਾਂ ਤੇ ਵੀ ਇਹੀ ਅਸਰ ਪੈ ਸਕਦਾ?
ਉਹ ਨਹੀਂ, ਦੇਖੋ ਇਹ ਆਲਰੇਡੀ ਕਿਉਂਕਿ ਸਾਰੀ ਦੁਨੀਆ ਦੇ ਵਿੱਚ ਇੱਥੇ ਕੈਨੇਡਾ, US, Europe ਦੇ ਵਿੱਚ ਤੁਸੀਂ ਦੇਖੋ ਵੀ ਇਮੀਗ੍ਰੇਸ਼ਨ ਕਿਹੜੇ ਮੁਲਕਾਂ ਤੋਂ ਜ਼ਿਆਦਾ ਹੋ ਰਹੀ ਹੈ। ਕਿਸੇ ਸਮੇਂ ਚਾਈਨਾ, ਫਿਲੀਪੀਨਜ਼ ਉਹ ਟੌਪ ਤੇ ਰਹੇ ਆ, ਪਰ ਇੰਡੀਆ ਪਿਛਲੇ ਸਾਲਾਂ ਤੋਂ ਉਸ ਤੋਂ ਵੀ ਕਿਤੇ ਵੱਧ ਜਿਹੜਾ ਜੀ ਵੀ ਉਹ ਨੰਬਰਸ ਦੇ ਵਿੱਚ ਲੋਕ ਜਿਹੜੇ ਆ ਉੱਥੋਂ ਇਹਨਾਂ ਦੇਸ਼ਾਂ ਨੂੰ ਆਏ ਆ ਔਰ ਅਜੇ ਵੀ ਆਉਣ ਦੀ ਤਾਂਘ ਰੱਖਦੇ ਆ। ਤੁਸੀਂ ਇੱਥੋਂ ਦੇ ਜਾ ਕੇ ਹਵਾਈ ਅੱਡਿਆਂ ਤੇ ਦੇਖਿਆ ਹੋਣਾ, ਤੁਹਾਨੂੰ ਲੱਗਦਾ ਸੀਗਾ ਕਿ ਜਲੰਧਰ ਦੇ ਬੱਸ ਅੱਡੇ ਤੇ ਆ ਗਏ ਆ।
ਬਿਲਕੁਲ।
ਪਿਛਲੇ ਸਾਲਾਂ 'ਚ ਇਸ ਤਰ੍ਹਾਂ ਦੇ ਮਾਹੌਲ ਜਿਹੜੇ ਆ ਬਣਦੇ ਰਹੇ, ਪੂਰੇ ਪੂਰੇ ਜਹਾਜ਼ ਭਰ ਭਰ ਕੇ ਜੀ। ਪਰ ਹੁਣ ਜਿਹੜਾ ਜੀ ਵੀ ਐਡਮਿਨਿਸਟ੍ਰੇਸ਼ਨ ਆ US ਦੇ ਵਿੱਚ, ਉਹ ਤਾਂ ਬਹਾਨੇ ਭਾਲ ਰਹੇ ਆ ਵੀ ਕਿਵੇਂ ਅਸੀਂ ਵੱਧ ਤੋਂ ਵੱਧ ਜਿਹੜਾ ਜੀ ਵੀ ਇੱਥੇ ਪਿਛਲੇ ਸਾਲਾਂ ਦੇ ਦੌਰਾਨ ਜਿਹੜੇ ਲੋਕ ਢੋਏ ਗਏ ਆ ਵੀ ਉਹਨੂੰ ਕੱਢਣ ਦਾ ਜਿਹੜਾ ਰਾਹ ਕੋਈ ਤਰੀਕਾ ਹੈ ਉਹ ਲੱਭ ਲਈਏ। ਹੁਣ ਇਸ ਘਟਨਾ ਨੂੰ ਨਿਰਸੰਦੇਹ ਜੀ ਵੀ ਇਹ ਘਟਨਾ ਬਰਦਾਸ਼ਤਯੋਗ ਨਹੀਂ ਹੈ, ਬਹੁਤ ਇਹ ਘਿਨਾਉਣੀ ਘਟਨਾ ਹੈ ਕਿ ਗੋਲੀਆਂ ਚਲਾਉਣੀਆਂ ਨੈਸ਼ਨਲ ਗਾਰਡਸ ਦੇ ਉੱਤੇ, ਤੇ ਉਸ ਦੇ ਵਿੱਚ ਵੀ ਉਹ ਵਿਅਕਤੀ ਵੀ ਜਿਹੜਾ ਕਿਸੇ ਵੇਲੇ ਆਪ ਤਰਸ ਕੇ ਸ਼ਾਇਦ ਅਫਗਾਨਿਸਤਾਨ ਤੋਂ ਜਾਣੀ ਕਿ ਇੱਥੇ ਪਹੁੰਚੀਏ ਆਪਾਂ ਤੇ ਪਹੁੰਚ ਕੇ ਫਿਰ ਆਪਾਂ ਇਸ ਤਰੀਕੇ ਦੇ ਨਾਲ ਕਰੀਏ, ਮੈਂ ਨਹੀਂ ਸਮਝਾਂਗਾ ਵੀ ਅਸੀਂ ਇਹ ਆਪਣਾ ਜਿਹੜਾ ਕੁੱਲ ਮਿਲਾ ਕੇ ਇੱਥੇ ਆਉਣ ਦਾ ਮਕਸਦ ਆ ਉਹਨੂੰ ਸਮਝ ਸਕੇ ਹਾਂ। ਉਹਦੇ ਵਿੱਚ ਹੁਣ ਜਿਹੜਾ ਜੀ ਵੀ ਹੁਣ ਆਪਾਂ ਫਿਰ ਕਹਿੰਦੇ ਹੁੰਦੇ ਵੀ ਸਾਰੇ ਸਾਰੀਆਂ ਨਹੀਂ ਹੁੰਦੇ, ਪਰ ਫਿਰ ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਸਾਰੇ ਸਾਰੀਆਂ ਕਦੇ ਵੀ ਨਹੀਂ ਹੁੰਦੇ। ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਜਿਹੜੀ ਕਰਨ ਦੀ ਵੀ ਲੋੜ ਹੁੰਦੀ ਵੀ ਆਪਾਂ ਬਣਾ ਕਿੱਥੋਂ ਲੈਂਦੇ ਹਾਂ। ਸਾਰੇ ਸਾਰੀਆਂ ਨੂੰ ਤਾਂ ਕਦੇ ਕੁਛ ਕਹਿੰਦਾ ਹੀ ਨਹੀਂ ਗਾ ਕੋਈ ਵੀ, ਜਿਹੜੇ ਜਿਹੜੀਆਂ ਹੁੰਦੇ ਉਹਨਾਂ ਦੀ ਗੱਲ ਹੀ ਹੁੰਦੇ ਆ।
ਕਹਿੰਦਾ ਹੀ ਨਹੀਂ ਕੋਈ।
ਹੁਣ ਇਹ ਭਾਈ ਸਾਹਿਬ ਨੇ ਇੱਦਾਂ ਕੀਤਾ, ਪਰ ਸਰਕਾਰ ਨੇ ਜਿਹੜਾ ਆਟੇ ਨੂੰ ਪਲੇਥਣ ਜੀ ਮਤਲਬ ਸਾਰਿਆਂ ਤੇ ਹੀ ਲਾ ਕੇ ਰੱਖ ਦਿੱਤਾ ਤੇ ਉਹਨਾਂ ਨੇ ਕੁੱਲ ਮਿਲਾ ਕੇ ਜਿਹੜੀਆਂ ਇਮੀਗ੍ਰੇਸ਼ਨ ਫਾਈਲਜ਼ ਅਫਗਾਨਿਸਤਾਨ ਦੇ ਸਾਰੇ ਨੈਸ਼ਨਲਸ ਦੀਆਂ ਚੱਲ ਰਹੀਆਂ ਸੀਗੀਆਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਫਿਰ ਇਹ ਜਿਹੜੇ ਆਏ ਹੋਏ ਆ ਦਹਾਕਿਆਂ ਤੋਂ ਸ਼ਾਇਦ ਲੋਕ ਰਹੇ ਆ, ਗ੍ਰੀਨ ਕਾਰਡ ਹੋਲਡਰ ਆ, ਉਹ ਵੀ ਜਿਹੜੇ ਆ ਜੀ ਵੀ ਹੋ ਸਕਦਾ ਇਹਨਾਂ ਦੇਸ਼ਾਂ ਤੋਂ ਆਏ ਹੋਏ ਲੋਕਾਂ ਦੇ ਉਹ ਗ੍ਰੀਨ ਕਾਰਡ ਦੁਬਾਰਾ ਸਟੇਟਸ ਰਿਵਿਊ ਕੀਤੇ ਜਾਣ।
ਹਾਂ।
ਔਰ ਮੈਨੂੰ ਲੱਗਦਾ ਜੀ ਵੀ ਥੋੜ੍ਹੀ ਬਹੁਤੀ ਜਿਵੇਂ ਕੋਈ ਹੀਲ ਹੁੱਜਤ, ਕੋਈ ਕ੍ਰਾਈਮ ਜਾਂ ਫਰਾਡ ਵੀ ਉਹਨਾਂ ਦੇ ਰੈਕੋਰਡ ਦੇ ਵਿੱਚ ਬੋਲ ਪਿਆ ਤੇ ਹੋ ਸਕਦਾ ਉਹ ਗ੍ਰੀਨ ਕਾਰਡ ਕੈਂਸਲ ਕਰਨ ਤੱਕ ਜਾਣ।
ਔਰ ਸਾਕਟ ਵੱਡੀ ਗੱਲ ਇਹ ਹੈ ਕਿ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਅਸਾਈਲਮ ਲਈ ਹੋਈ ਆ, ਜਿਵੇਂ ਤੁਸੀਂ ਕੱਲ੍ਹ ਵੀ ਖਬਰ ਪਾਈ ਸੀ ਕਿ ਹੁਣ ਜਿਹੜੇ ਉਹ ਮੁੰਡੇ ਨਾਲ ਮੁੰਡਾ ਵਿਆਹ ਕਰਾਉਂਦਾ, ਹਾਂਜੀ, ਸਮਲਿੰਗੀ ਜਾਂ ਕੁੜੀ ਨਾਲ ਕੁੜੀ, ਉਹਦੇ ਆਧਾਰ ਤੇ ਵੀ, ਤੇ ਇਹ ਤੁਸੀਂ ਇੱਕ ਹੋਰ ਨਾਲ ਪਾਇਆ ਸੀ ਕਿ ਖਾਲਿਸਤਾਨ ਦੇ ਬੇਸ ਤੇ ਵੀ ਜਿਹੜੀ ਹੈ ਉਹ ਜਿਹੜੇ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਕਿ ਸਾਨੂੰ ਖਤਰਾ ਉੱਥੇ, ਉਹ ਉਹਨਾਂ ਨੂੰ ਵੀ ਇਮੀਗ੍ਰੇਸ਼ਨ ਜਿਹੜੀ ਹੈ PR ਜਾਂ ਜਿਹੜੀ ਸਟੇਟਸ ਜਿਹੜੀ ਆ ਉਹ ਤੇ ਸ਼ਿਕੰਜਾ ਕਾਫੀ ਵੱਡਾ ਕੱਸਿਆ ਹੋਇਆ। ਪਰ ਅਮਰੀਕਾ ਦੇ ਵਿੱਚ ਪਿਛਲੇ ਦਿਨੀ ਖਬਰ ਮੈਂ ਪੜ੍ਹੀ ਸੀਗੀ, ਸ਼ਾਇਦ ਤੁਸੀਂ ਵੀ ਪੜ੍ਹੀ ਹੋਣੀ ਹੈ, ਕਿ ਜੇ ਕੋਈ ਬੰਦਾ ਇਸ ਤਰੀਕੇ ਦੇ ਨਾਲ ਉਹਨੇ ਲਈ ਹੋਈ ਉੱਥੇ ਗ੍ਰੀਨ ਕਾਰਡ ਲਿਆ ਹੋਇਆ ਤੇ ਉਹ ਕਿਸੇ ਵੀ ਆਪਣੀ ਕੰਟਰੀ ਜਾਂਦਾ ਜਿੱਥੇ ਉਹਨੇ ਇਹ ਕਿਹਾ ਸੀ ਕਿ ਮੇਰੀ ਜਾਨ ਨੂੰ ਖਤਰਾ, ਮੇਰੇ ਪਰਿਵਾਰ ਨੂੰ ਖਤਰਾ, ਤੇ ਉਹ ਜਦੋਂ ਮੁੜ ਕੇ ਉੱਥੇ ਕੋਈ ਵਿਜ਼ਿਟ ਕਰਨ ਜਾਂਦਾ ਜਾਂ ਉੱਥੇ ਜਾਂਦਾ ਆਉਂਦਾ ਰਹਿੰਦਾ, ਆਉਂਦਿਆਂ ਇੱਕ ਵੀ ਕੁਐਸਚਨ ਉਹਨਾਂ ਨੇ ਕਰ ਲਿਆ ਵੀ ਭਾਈ ਤੈਨੂੰ ਹੁਣ ਖਤਰਾ ਨਹੀਂ ਹੈ, ਜੇ ਸਹੀ ਜਵਾਬ ਨਾ ਦੇ ਸਕਿਆ ਤਾਂ ਕਹਿੰਦੇ ਰੰਗ ਮੋੜੇ ਗਏ ਨੇ।
ਹਾਂ ਨਹੀਂ, ਇਹ ਵੈਸੇ ਨਾ ਲੰਬੇ ਸਮੇਂ ਤੋਂ ਇਹ ਪ੍ਰੋਸੀਜਨਸ ਆ ਜਿਹੜੀਆਂ ਆਲਰੇਡੀ ਚੱਲ ਰਹੀਆਂ, ਰੈਫਿਊਜੀਜ਼ ਆ, ਕਲੇਮੈਂਟ ਆ, ਪਹਿਲਾਂ ਕੋਈ ਕਹਾਣੀ ਹੈ, ਮੈਨੂੰ ਤਾਂ ਖਤਰਾ ਹੀ ਬਹੁਤ ਹੈ ਜੀ, ਜੇ ਮੈਂ ਚੱਲ ਗਿਆ ਪੁਲਿਸ ਨੇ ਨਹੀਂ ਛੱਡਣਾ, ਮੈਨੂੰ ਮੇਰੇ ਗੁਆਂਢੀਆਂ ਨੇ ਮਾਰ ਦੇਣਾ, ਜਾਇਦਾਦ ਦਾ ਬੜਾ ਝਗੜਾ ਹੈ, ਜੋ ਵੀ ਜਾਣੀ ਕਿ ਉਸ ਵੇਲੇ ਕਹਾਣੀ ਘੜੀ ਗਈ ਸੀਗੀ। ਉਹ ਤੋਂ ਬਾਅਦ ਫਿਰ ਆਮ ਦੇਖਦੇ ਹਾਂ ਵੀ ਆਪਾਂ ਜਿਉਂ ਹੀ ਜਾਣੀ ਕਿ ਯੈਸ ਹੋਈ, ਜਿਉਂ ਹੀ PR card ਆਇਆ ਤੇ ਜਿਹੜਾ ਪਹਿਲਾ ਕੰਮ ਕੀਤਾ ਉਹ ਜਹਾਜ਼ ਫੜ ਕੇ ਆਪਾਂ ਉੱਥੇ ਹੀ ਪਹੁੰਚ ਗਏ ਜਿੱਥੇ ਕਹਿੰਦੇ ਸੀ ਵੀ ਖਤਰਾ ਜੀ।
ਅੱਛਾ, ਜਾਂ ਫਿਰ ਆਪਾਂ ਢਕਵੰਜ ਘੜ ਲਿਆ ਵੀ ਆਪਾਂ ਹੁਣ ਨੇਪਾਲ ਦੇ ਰਸਤੇ ਚੱਲਦੇ ਹਾਂ ਜੀ, ਜਿੱਥੇ ਮਤਲਬ ਜਾਣ ਤੋਂ ਡਰ ਲੱਗਦਾ, ਪਹਿਲਾ ਕੰਮ ਵੀ ਹੁਣ ਅਸੀਂ ਇੰਡੀਆ ਨੂੰ ਜਾਣਾ। ਇਹ ਤੋਂ ਪਤਾ ਲੱਗਦਾ ਵੀ ਅਸੀਂ ਕਿੰਨੇ ਖੋਖਲੇ ਹਾਂ ਅੰਦਰੋਂ, ਹਨਾ।
ਬਿਲਕੁਲ ਜੀ।
ਅਸੀਂ ਦਾਅਵਾ ਕਿਹੜੀ ਕੌਮ ਦੇ ਨਾਲ ਹੋਣ ਦਾ ਕਰਦੇ ਹਾਂ ਤੇ ਕਿਸ ਤਰ੍ਹਾਂ ਦੇ ਅੰਦਰ ਸਾਡੇ ਕੇ ਜ਼ਹਿਨੀਅਤ ਕੀ ਆ। ਮੈਂ ਸਮਝਾਂਗਾ ਵੀ ਇਸ ਤਰ੍ਹਾਂ ਦੀ ਜ਼ਹਿਨੀਅਤ ਵਾਲੇ ਲੋਕਾਂ ਨੇ ਨਾ ਇਸ ਧਰਤੀ ਤੇ ਕੋਈ ਨੰਬਰ 1 ਚਾਵਲਾ ਜੀ ਮੁਲਕ ਕਦੀ ਬਣਾਇਆ ਹੈ ਤੇ ਨਾ ਉਹਨਾਂ ਨੇ ਕਦੀ ਬਣਾ ਪਾਉਣਾ, ਗੱਲਾਂ ਹੀ ਰਹਿ ਜਾਣੀਆਂ, ਤੁਸੀਂ ਦੇਖ ਲਿਓ। ਆਪਾਂ ਜੀ ਇੰਨੇ ਮੌਕਾ ਪ੍ਰਸਤ ਹਾਂ, ਇੱਕ ਪਾਸੇ ਇੱਕ ਦੇਸ਼ ਕੋਲੋਂ ਅਸੀਂ ਘਰ ਕੋਲੋਂ ਆਸਰਾ ਮੰਗੀਏ ਵੀ ਮੈਨੂੰ ਬਚਾ ਲਓ, ਨਹੀਂ ਤੇ ਮੈਂ ਮਾਰਿਆ ਜਾਊਂ, ਮੈਂ ਮਾਰੀ ਜਾਊਂਗੀ। ਅੱਛਾ, ਜਦੋਂ ਆਸਰਾ ਦੇ ਦੇਵੇ ਤੇ ਫੇਰ ਆਪਾਂ ਝੋਲਾ ਚੁੱਕ ਕੇ ਉੱਥੇ ਨੂੰ ਤੁਰ ਪੈਂਦੇ ਹਾਂ ਜਿੱਥੇ ਕਹਿੰਦੇ ਵੀ ਮੈਨੂੰ ਜਾਨ ਦਾ ਖਤਰਾ ਜੀ।
ਆਪ ਥੋੜੇ ਕੁ ਸਾਲਾਂ ਬਾਅਦ ਚ ਕੀੜੇ ਵੀ ਪਾਉਣ ਲੱਗ ਪੈਂਦੇ, ਇਸ ਦਾ ਸਿਸਟਮ ਨਹੀਂ ਸਹੀ, ਚਾਰ ਪੈਸੇ ਕਮਾ ਲਏ, ਵੱਡਾ ਘਰ ਲੈ ਲਿਆ, ਉੱਥੇ ਤਾਂ ਅਸੀਂ ਪ੍ਰਾਈਵੇਟ ਇਲਾਜ ਕਰਾ ਸਕਦੇ ਸੀ, ਉੱਥੇ ਅਸੀਂ ਆਹ ਕਰ ਸਕਦੇ ਸੀ, ਉੱਥੇ ਇੰਨੇ ਪੈਸੇ ਦੇ ਕੰਮ ਵਾਲੇ ਵੀ ਰੱਖ ਸਕਦੇ ਸੀ। ਜਿੱਦਣ ਆਏ ਸੀ ਉੱਧਰ ਭੁੱਖੇ ਮਰਦੇ ਆਏ ਸੀਗੇ, ਮੁੱਠੀ ਖਾਲੀ ਸੀ, ਕੈਨੇਡਾ ਨੇ ਸਭ ਕੁਝ ਦੇ ਦਿੱਤਾ, ਫਿਰ ਕੈਨੇਡਾ ਮਾੜਾ ਹੈ।
ਇੱਕ ਨਾ ਬੀਬੀ ਆਉਣਾ ਜਾਣੋਂ ਹਟ ਨਹੀਂ ਸੀ ਰਹੀ, ਉਹਨੇ ਰਫਿਊਜੀ ਇੱਥੇ ਕਲੇਮ ਕੀਤਾ ਹੋਇਆ ਸੀ। ਉਹਦਾ ਕੰਮ ਇਹ ਸੀ ਤੇ ਵੀ ਇੱਥੇ ਵੈਲਫੇਅਰ ਲਵਾਈ ਹੋਈ ਸੀ। ਉਹ ਵੈਲਫੇਅਰ ਤੋਂ ਜਾਣੀ ਕਿ ਮਾਇਆ ਉਟੇਰ ਕੇ ਤੇ ਟਿਕਟਾਂ ਖਰੀਦ ਕੇ ਉੱਥੇ ਜਾਣੀ ਕਿ ਖਰਚ ਖੁਰਚ ਕਰਕੇ ਤੇ ਫਿਰ ਕਦੀ ਆਈ ਜਾਣਾ, ਕਦੀ ਜਾਈ ਜਾਣਾ। ਆਖਰ ਫਿਰ ਤੁਹਾਨੂੰ ਪਤਾ ਜੀ ਵੀ ਭਾਂਡੇ ਦਾ ਮੂੰਹ ਖੁੱਲ੍ਹਾ, ਪਰ ਕਿਤੇ ਨਾ ਕਿਤੇ ਜਾਣੀ ਕਿ ਵੀ ਚੋਰ ਦੀਆਂ ਇਹ ਸਾਰੀਆਂ ਸਰਗਰਮੀਆਂ ਦਾ ਅੰਤ ਵੀ ਹੁੰਦਾ। ਫਿਰ ਉਹ ਜਿਹੜੀ ਬੀਬੀ ਜੀ ਵੀ ਇਸ ਤਰੀਕੇ ਦੇ ਨਾਲ ਫੜੀ ਵੀ ਗਈ, ਉਹਦੇ ਖਿਲਾਫ ਰਿਪੋਰਟ ਵੀ ਲਿਖ ਹੋਈ, ਬੁੱਢੀ ਜਾਣੀ ਬੁਢਾਪੇ ਦੇ ਅਵਸਥਾ ਦੇ ਵਿੱਚ ਉਹ ਬੀਬੀ ਸੀਗੀ। ਸੋ ਇਸ ਦੇਸ਼ ਨੂੰ ਚਰੂੰਡ ਕੇ ਉਸ ਮੁਲਕ ਦੇ ਵਿੱਚ ਜਾ ਕੇ ਅਸੀਂ ਚੌਧਰਾਂ ਬਣਾਉਂਦੇ ਹਾਂ ਵੀ ਅਸੀਂ ਜਾਣ ਕੇ ਉੱਥੇ। ਸੋ ਇਹ ਸਭ ਕੁਝ ਜਿਹੜਾ ਜੀ ਵੀ ਇਸ ਤਰ੍ਹਾਂ ਦੇ ਢਕੌਂਸਲੇ ਆ, ਫਿਰ ਬੀਬੀ ਇੱਥੋਂ ਦਾ PR cancel ਹੋ ਕੇ ਵੀ ਉੱਥੇ ਹੀ ਤੁਸੀਂ ਠੀਕ ਹੋ ਜੀ।
ਵਧੀਆ ਉੱਥੇ।
ਸੋ ਜਦੋਂ ਸਾਨੂੰ ਭੱਲ ਨਹੀਂ ਪੱਕਦੀ ਨਾ।
ਜੇ ਗਵਰਨਮੈਂਟ ਕੈਨੇਡਾ ਗਵਰਨਮੈਂਟ ਕਿਤੇ ਇੱਧਰਲੇ ਪਾਸੇ ਜਿੱਦਾਂ ਉਹ ਚੱਕ ਚੱਕ ਕੇ ਕੰਮਾਂ ਤੋਂ ਸਿੱਧਾ ਹੀ ਧੂ ਧੂ ਕੇ ਸੁੱਟਦੇ ਪਏ ਗੱਡੀਆਂ ਦੇ ਵਿੱਚ, ਮਤਲਬ ਕੈਨੇਡਾ ਨੂੰ ਮਿੰਟੋ ਮਿੰਟ ਹੀ ਲੈਣਗੇ, ਸਭ ਕੁਝ ਕੈਨੇਡਾ ਨੇ ਦਿੱਤਾ ਹੁੰਦਾ, ਇੱਥੋਂ ਦਾ ਹੀ ਖਾ ਕੇ, ਇੱਥੋਂ ਦਾ ਹੀ ਖਾ ਪੀ ਕੇ ਤੇ ਇੱਥੇ ਹੀ ਹਰਾਮੀ ਪਣਾ ਕਰਨ ਵਾਲੇ ਲੋਕਾਂ ਦੀ ਕੋਈ ਕਮੀ ਨਹੀਂ ਗੀ। ਜੇ ਕੈਨੇਡਾ ਗਵਰਨਮੈਂਟ ਅੱਜ ਖੋਲ੍ਹ ਦੇ ਨਾ ਵੀ ਤੁਸੀਂ ਭਈ ਝੂਠ ਬੋਲ ਕੇ ਸਾਡੇ ਕੋਲ ਜਿਹੜਾ ਵਾ ਇੱਥੇ PR ਲਈਆਂ ਨੇ ਜਾਂ ਅਸਾਈਲਮੈਂਟ ਲਈ ਆ ਜਾਂ ਤੁਹਾਨੂੰ ਡਰ ਸੀ ਉੱਥੇ, ਹੁਣ ਤੁਸੀਂ ਕਿਸ ਮੂੰਹ ਨਾਲ ਜਾਂਦੇ ਆਉਂਦੇ ਹੋ ਉੱਥੇ, ਤੇ ਮੇਰੇ ਖਿਆਲ 'ਚ ਅੱਧਾ ਕੈਨੇਡਾ ਖਾਲੀ ਹੋ ਜੇ।
ਯਾ ਔਰ ਮੈਂ ਸਮਝਾਂਗਾ ਜੀ ਵੀ ਇਹ ਮੁਲਕ ਚਲੋ ਪਹਿਲਾਂ ਇੱਥੇ ਕੈਲੀਫੋਰਨੀਆ ਬਾਕੀ ਸਾਰੀ ਜਗ੍ਹਾ ਤੇ ਅਸੀਂ ਸੁਣਦੇ ਰਹੇ ਹਾਂ, ਦੇਖਦੇ ਵੀ ਰਹੇ ਹਾਂ ਵੀ ਨਵੇਂ ਆ ਰਹੇ ਭੈਣ ਭਰਾਵਾਂ ਨੂੰ ਜਾਣ ਕੇ ਇਸ ਤਰੀਕੇ ਦੇ ਨਾਲ ਖੁੱਲ੍ਹੇ ਜਿਹੜੇ ਸਿਸਟਮ ਰੱਖ ਕੇ ਇੱਕ ਆਪਰਚੁਨਿਟੀ ਦਿੱਤੀ ਜਾਂਦੀ ਸੀਗੀ ਵੀ ਤੁਸੀਂ ਆਪਣਾ ਜੀਵਨ ਸਿਰਜ ਲਓ ਜੇ ਆ ਗਏ ਹੋ, ਹਨਾ। ਪਰ ਉਹ ਸਾਰੀਆਂ ਜਿਹੜੀਆਂ ਆਪਰਚੁਨਿਟੀਜ਼ ਆ ਉਹਨਾਂ ਨੂੰ ਐਕਸਪਲੋਇਟ ਕਰ ਕਰਕੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਘਪਲੇਬਾਜ਼ੀਆਂ, ਉਹਦੇ ਵਿੱਚੋਂ ਅਗਾਂਹ ਪੈਸੇ ਮਤਲਬ ਆ ਡਾਲਰ ਉਟੇਰਨ ਦਾ ਕੰਮ ਰੱਖ ਲੈਣਾ। ਉੱਧਰ ਇਟਲੀ ਤੱਕ ਵੀ ਇਹ ਗੰਦਗੀਆਂ ਅਸੀਂ ਫੈਲਾਈਆਂ ਹੋਈਆਂ, ਵਰਕ ਪਰਮਿਟ ਵੇਚ ਰਹੇ ਹਾਂ, LMIਆਂ ਵੇਚ ਰਹੇ ਹਾਂ, ਜ਼ਮੀਨਾਂ ਖਰੀਦ ਰਹੇ ਹਾਂ ਜੀ ਤਾਂ ਕਿ ਅਸੀਂ ਪੇਪਰ ਬਣਾ ਕੇ ਜਿਹੜੇ ਇਮੀਗ੍ਰਾਂਟਸ ਆ ਉਹਨਾਂ ਨੂੰ ਦੇ ਸਕੀਏ ਤੇ ਉਹ ਜਿਹੜੇ ਅੱਜ ਵੀ ਸਰਕਾਰ ਕੋਲ ਆਪਣਾ ਵਰਕ ਪਰਮਿਟ ਅਪਲਾਈ ਕਰਨ। ਸੋ ਇਸ ਤਰ੍ਹਾਂ ਤਰ੍ਹਾਂ ਦੇ ਜਿਹੜੇ ਸ਼ੈਤਾਨੀ ਦਿਮਾਗ ਆ, ਨਾਲੇ ਅਸੀਂ ਦੁਨੀਆ 'ਚ ਭੱਜੇ ਫਿਰਦੇ ਹਾਂ ਵੀ ਸਾਨੂੰ ਸੁਰਗ ਚਾਹੀਦਾ ਹੈ, ਅੱਛਾ, ਨਾਲ ਫਿਰ ਉੱਥੇ ਜਾ ਕੇ ਸਵਰਗ ਦਾ ਅਸੀਂ ਕੀ ਸਿਰਜਣਾ, ਸਾਡੇ ਕੰਮ ਇਹੋ ਜਿਹੇ ਹੁੰਦੇ ਵੀ ਅਸੀਂ ਉਹ ਸਵਰਗ ਨੂੰ ਵੀ ਨਰਕ ਬਣਾਉਣ ਤੱਕ ਜਾਂਦੇ ਹਾਂ। ਸੋ ਆਪੋ ਆਪਣੇ ਤਰੀਕੇ ਦੇ ਨਾਲ ਧਰਮ ਹੈ ਜਿਹੜਾ ਵੈਸੇ ਜੀ ਵੀ ਸ਼ੁਰੂ ਤੋਂ ਇਹ ਦੇਖੋ, ਧਰਤੀ ਦਾ ਨਕਸ਼ਾ ਚੁੱਕੋ, ਤੁਸੀਂ ਦੇਖੋ ਵੀ ਜਿੱਥੇ ਜਿੱਥੇ ਧਰਮ ਨੂੰ ਪਿੱਛੇ ਰੱਖਿਆ ਗਿਆ ਉੱਥੇ ਉੱਥੇ ਹੀ ਨੰਬਰ 1 ਦੇਸ਼ ਬਣ ਸਕੇ ਆ। ਜਿਨ੍ਹਾਂ ਲੋਕਾਂ ਦੇ ਸਿਰਾਂ ਵਿੱਚ 24 ਘੰਟੇ ਧਰਮ ਹੀ ਚੱਲੀ ਜਾਂਦਾ, ਉਹਨਾਂ ਦੇਸ਼ਾਂ ਦਾ ਹਾਲ ਤੁਸੀਂ ਦੇਖ ਲਓ, ਹਨਾ।
ਬਿਲਕੁਲ ਬਿਲਕੁਲ।
ਅਸੀਂ ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੀ ਇੱਕ ਸੱਚਾਈ ਕੰਧ ਤੇ ਲਿਖੀ ਹੋਈ ਆ, ਆਪਣੇ ਸਾਹਮਣੇ ਹੈ।
ਸੈਕੂਲਰਿਜ਼ਮ ਦੀ ਪਰਿਭਾਸ਼ਾ ਬੜੀ ਡੂੰਘੀ ਹੈ ਨਾ ਜੀ। Thank you Johal Sahib, ਬਹੁਤ ਸਮਾਂ ਦਿੱਤਾ ਤੁਸੀਂ, ਬਹੁਤ ਪਿਆਰੀਆਂ ਗੱਲਾਂ।
Thank you.
Thank you very much.